ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਿਕਾਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਫਾਰਮ ਦੇ ਉੱਤੇ, ਜਿਸ ਨੂੰ ਮਸ਼ਰੂਮ ਜਾਂ ਪੰਜਾਬੀ ਦੇ ਵਿੱਚ ਯਾਨੀ ਕਿ ਖੁੰਬ ਦਾ ਫਾਰਮ ਵੀ ਜਿਹੜਾ ਕਿਹਾ ਜਾਂਦਾ ਹੈ। ਸੋ ਸਾਡੇ ਨਾਲ ਫਾਰਮ ਦੇ ਮਾਲਕ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਪ੍ਰੋਜੈਕਟ ਆ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਇਆ ਤੇ ਕਿੰਨੇ ਸਮੇਂ ਤੋਂ ਜਿਹੜਾ ਉਹ ਪ੍ਰੋਜੈਕਟ ਜਿਹੜਾ ਚਲਾ ਰਹੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸਰ ਜੀ ਜਿਹੜਾ ਇਹ ਮਨ ਦੇ ਵਿੱਚ ਆਇਆ ਤੇ ਕਿੰਨੇ ਸਮੇਂ ਤੋਂ ਜਿਹੜਾ ਇਹ ਪ੍ਰੋਜੈਕਟ ਜਿਹੜਾ ਚਲਾ ਰਹੇ?
ਇਹ ਕਾਫੀ ਟਾਈਮ ਪਹਿਲਾਂ ਨਾ ਮੇਰੇ ਘਰਦਿਆਂ ਨੂੰ ਸ਼ੌਂਕ ਸੀ ਇਸ ਚੀਜ਼ ਦਾ, mushroom farming ਦਾ, ਤੇ ਉਹਨਾਂ ਦੇ ਮਨ 'ਚ ਖਿਆਲ ਸੀ ਇਹ, ਤੇ ਉਹ ਉਹਨਾਂ ਦੇ ਪੂਰਾ ਕੀਤਾ ਜੀ, ਖਾਬ ਪੂਰਾ ਕੀਤਾ ਉਹਨਾਂ ਦਾ ਸਮਝ ਲਓ।
ਇਹ ਫਿਰ ਭਾਈ ਕੋਈ ਟ੍ਰੇਨਿੰਗ ਵਗੈਰਾ ਲਈ ਤੇ ਜਾਂ ਕਿਵੇਂ ਸਰ?
ਹਾਂਜੀ, ਇਹਨਾਂ ਦੀ ਲੁਧਿਆਣੇ ਜਾ ਕੇ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਟ੍ਰੇਨਿੰਗ ਲਈ ਹੈ, ਜਿੱਥੋਂ ਕੰਪੋਸਟ ਤਿਆਰ ਹੁੰਦੀ ਹੈ ਉੱਥੋਂ ਜਾ ਕੇ ਟ੍ਰੇਨਿੰਗ ਲਈ ਹੈ ਜੀ।
ਕਿੰਨਾ ਸਮਾਂ ਜਿਹੜਾ ਟ੍ਰੇਨਿੰਗ ਲਈ?
ਟ੍ਰੇਨਿੰਗ ਲਈ ਇਹਨੂੰ 1 ਮਹੀਨਾ ਲੱਗਾ ਜੀ ਪੂਰਾ। ਹਾਂਜੀ।
ਤੇ ਪੂਰੀ ਫਿਰ ਜਿਹੜੀ ਜਾਣਕਾਰੀ ਉੱਥੋਂ ਆ ਗਈ ਕਿ ਜਾਂ ਫਿਰ ਜਿਹੜਾ ਇੱਥੇ ਖੁਦ ਫੀਲਡ ਤੇ ਜਿਹੜਾ ਕੀਤਾ ਤੇ ਫਿਰ ਜਾ ਕੇ ਹੋਈ?
ਉਹਨਾਂ ਨੇ ਤਾਂ ਉੱਤੋਂ ਉੱਤੋਂ ਮਤਲਬ ਕਿ ਥੋੜ੍ਹਾ ਬਹੁਤਾ ਦੱਸਦੇ, ਇਹਦੀ ਦੇਖਭਾਲ ਵਾਸਤੇ ਦੱਸਦੇ ਨੇ, ਤੇ ਸਟੱਡੀ ਵੀ ਮਤਲਬ ਕਿ ਉਹਦੇ ਲਈ ਕਿਤਾਬ ਆਈ, ਉਹ ਤੋਂ ਅਸੀਂ ਨੌਲੇਜ ਲਈ ਹੈ, ਤੇ ਬਾਕੀ ਜਿਹੜਾ ਇਹ ਪ੍ਰੈਕਟੀਕਲ ਕੀਤਾ ਹੀ ਪਤਾ ਲੱਗਦਾ ਵੀ ਇਹਦੇ ਵਿੱਚ ਕੀ ਅਸਲ 'ਚ ਕੀ ਹੈ, ਉੱਦਾਂ ਨਹੀਂ ਪਤਾ ਲੱਗਦਾ ਜੀ।
ਹੁਣ ਤੱਕ ਜਿਹੜਾ ਕਿੰਨਾ ਜਿਹੜਾ ਸਮਾਂ ਤੁਹਾਨੂੰ ਇਹ ਫਾਰਮ ਜਿਹੜਾ ਚਲਾਉਂਦੇ ਹੋਵੇ?
ਅਸੀਂ ਨਵੰਬਰ ਮਹੀਨੇ 'ਚ ਇਹਨੂੰ ਸ਼ੁਰੂ ਕੀਤਾ ਸੀ ਤੇ ਜਨਵਰੀ ਆ ਗਿਆ ਜੀ, ਤੇ ਹੁਣ ਆਣ ਕੇ ਖੁੰਬ ਸਾਡੀ ਟੁੱਟਣੀ ਸ਼ੁਰੂ ਹੋਈ ਹੈ, ਕੋਈ 7-8 ਦਿਨ ਹੋਏ ਨੇ ਜੀ।
ਕਿਵੇਂ ਦਾ ਜਿਹੜਾ ਰਿਸਪੌਂਸ ਜਿਹਾ ਰਿਹਾ?
ਹੁਣ ਤੱਕ ਦਾ ਤੇ ਬਹੁਤ ਵਧੀਆ ਰਿਜ਼ਲਟ ਆ ਜੀ, ਤੇ ਬਾਕੀ ਟੈਂਪਰੇਚਰ ਸਹੀ ਮਤਲਬ ਕਿ ਅੰਦਰ ਹੈਗਾ ਕਮਰੇ 'ਚ, ਤੇ ਬਹੁਤ ਵਧੀਆ ਖੁੰਬ ਛੇਤੀ ਨਿਕਲ ਆਉਂਦੀ ਹੈ। ਥੋੜ੍ਹੀ ਸਾਡੇ ਕੋਲ ਲੇਟ ਹੋ ਗਿਆ ਜ਼ਰੂਰ ਕਿਸੇ ਕਾਰਨਾਂ ਕਰਕੇ, ਪਰ ਫਿਰ ਵੀ ਖੁੰਬ ਵਧੀਆ ਟੁੱਟਣ ਲੱਗ ਪਈ ਹੈ।
ਮਤਲਬ ਪਹਿਲੇ ਜਿਹੜਾ ਫਲ ਇਹਦੇ ਵਿੱਚ ਪੂਰਾ ਮਤਲਬ ਪ੍ਰੋਪਰ ਆ ਕਿ ਜਾਂ ਕਮੀਆਂ ਵੀ ਆਈਆਂ ਕੋਈ?
ਕਿਤੇ ਕਿਤੇ ਆਈਆਂ ਕਮੀਆਂ, ਉਹ ਸਾਡੇ ਮਤਲਬ ਕਿ ਵਿੱਚ ਪ੍ਰੋਬਲਮ ਸੀ ਤਦ ਕਰਕੇ ਆਈਆਂ, ਉੱਦਾਂ ਮਤਲਬ ਕਿ ਸਹੀ ਫਲ ਆਉਂਦਾ ਜੀ, ਉਸੇ ਟਾਈਮ ਦੇ ਟਾਈਮ ਫਲ ਆ ਜਾਂਦਾ ਜੀ।
ਹੁਣ ਇਹ ਜਾਣਕਾਰੀ ਸਾਂਝੀ ਦੱਸੋ ਵੀ ਇਹਨੂੰ ਜਿਹੜਾ ਕੀਤਾ ਵਾ, ਕਿੰਨੇ ਜਿਹੜੇ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਜਿਹੜੀਆਂ ਇਸਤੇਮਾਲ ਕੀਤੀਆਂ ਨੇ ਸਰ?
ਇਹਦੇ ਵਿੱਚ 5-6 ਤਰ੍ਹਾਂ ਦੇ ਪਈ ਹੈ ਜੀ, ਖਾਦ ਹੀ ਪਈ ਹੈ ਜੀ, ਇਹ 'ਚ ਤੂੜੀ ਪਈ ਆ, ਮੁਰਗੀਆਂ ਦੀਆਂ ਬਿੱਠਾਂ ਪਈਆਂ ਨੇ, ਤੇ ਇੱਕ ਬਾਇਓ ਖਾਦ ਪਈ ਹੈ, ਸਾਰਾ ਕੁਛ ਮਤਲਬ ਕਿ ਨੈਚੁਰਲ ਚੀਜ਼ਾਂ ਪਈਆਂ ਨੇ, ਉੱਦਾਂ ਨਹੀਂ ਤਿਆਰ ਹੁੰਦੀ ਇਹ।
ਇਹਨਾਂ ਜਿਹੜੀਆਂ ਤੁਸੀਂ ਚੀਜ਼ਾਂ ਕੀਤੀਆਂ, ਇਹਨਾਂ ਦੇ ਵਿੱਚੋਂ ਇਹੋ ਜਿਹੜੇ ਕਣ ਜਿਹੜੇ ਨੇ ਉਹ ਪ੍ਰਾਪਤ ਕਰਦੀ ਹੈ ਸਰ?
ਹਾਂਜੀ, ਇਹਨਾਂ ਤੋਂ ਮਤਲਬ ਕਿ ਆ ਕੋਕੋਨਟ ਵੀ ਜਦੋਂ ਪੈ ਜਾਂਦਾ ਉਹਦੇ ਉੱਤੇ ਕੰਪੋਸਟ ਤਿਆਰ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਫਲ ਨਿਕਲਣਾ ਸ਼ੁਰੂ ਹੋ ਜਾਂਦਾ, ਇਹ 'ਚ ਕੋਈ ਕੈਮੀਕਲ ਚੀਜ਼ ਨਹੀਂ ਪੈਂਦੀ।
ਮਤਲਬ ਪ੍ਰੋਪਰ ਜਿਹੜਾ ਸਾਰੀ ਜਿਹੜੀ ਇਹ ਤਿਆਰ ਹੁੰਦੀ ਹੈ, ਇਹਦੇ ਵਿੱਚ ਕੋਈ ਵੱਡੀ ਛੋਟੀ ਵੀ ਗਰੋਥ ਰਹਿ ਜਾਂਦੀ ਜਾਂ ਸਾਰੀ ਸੇਮ ਹੀ ਹੁੰਦੀ?
ਗਰੋਥ ਛੋਟੀ ਹੈ ਜਿਹੜੀ, ਉਹਨੂੰ ਨਾ ਤੋੜਿਆ ਜਾਏ, ਉਹ ਥੋੜ੍ਹੇ ਕੁ ਦਿਨਾਂ ਬਾਅਦ ਇੱਕ ਅੱਧੇ ਦਿਨ 'ਚ ਹੀ ਵੱਡੀ ਹੋ ਜਾਂਦੀ ਹੈ। ਜਿਹੜੀ ਅੱਜ ਤੋੜੀ ਹੈ ਉਹ ਛੋਟੀ ਹੈ, ਤੇ ਕੱਲ੍ਹ ਤੋੜੋਗੇ ਤਾਂ ਕਾਫੀ ਵੱਡਾ ਸਾਈਜ਼ ਹੋ ਜਾਂਦਾ ਜੀ ਉਹਦਾ।
ਮਤਲਬ ਜਿਵੇਂ ਮੈਂ ਦੇਖਿਆ ਵੀ ਵਿੱਚ ਨਾਲ ਇਕੱਠੀਆਂ ਜੁੜ ਵੀ ਜਾਂਦੀ, ਇਹਨਾਂ ਨੂੰ ਵੀ ਕੋਈ ਫਰਕ ਪੈਂਦਾ ਜਾਂ ਅਲੱਗ-ਅਲੱਗ ਕੋਈ ਫਰਕ ਹੈਗਾ?
ਨਹੀਂ, ਇਹ ਨਾ ਬਹੁਤ ਧਿਆਨ ਨਾਲ ਤੋੜਨਾ ਪੈਂਦਾ, ਜਿੱਦਾਂ ਕਾਫੀ ਜ਼ਿਆਦਾ ਇਹ ਗੁੱਛਾ ਤੁਸੀਂ ਦੇਖ ਰਹੇ ਹੋ, ਤੇ ਵਿੱਚੋਂ ਇਹਨੂੰ ਤੋੜਨਾ ਤਾਂ ਬੜੇ ਧਿਆਨ ਨਾਲ ਤੋੜਨਾ ਪੈਂਦਾ, ਇੱਕ ਨੂੰ ਇਕੱਲੇ ਇਕੱਲੇ ਹੱਥ ਪਾ ਕੇ, ਬਹੁਤ ਇਹਦੀ ਤੋੜਾਈ ਬਹੁਤ ਮਤਲਬ ਕਿ ਧਿਆਨ ਨਾਲ ਕਰਨੀ ਪੈਂਦੀ ਹੈ ਜੀ।
ਕਿਹੜੀਆਂ ਗੱਲਾਂ ਜਿਹੜੀਆਂ ਤਰਾਈ ਸਮੇਂ ਜਿਹੜੀਆਂ ਇਹ 'ਚ ਰੱਖਣੀ ਚਾਹੀਦੀ, ਸਿਹਤ ਰੱਖਣੀ ਚਾਹੀਦੀ?
ਇੱਕ ਤੇ ਤੋੜਾਈ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਇੱਕ ਇਹਦੇ 'ਚ ਪ੍ਰੋਬਲਮ ਆ ਜਾਂਦੀ ਹੈ, ਨੁਕਸ ਆ ਜਾਂਦੇ ਨੇ ਵਿੱਚ, ਬਿਮਾਰੀ ਲੱਗ ਜਾਂਦੀ ਹੈ, ਉਹਦੇ ਬਹੁਤ ਧਿਆਨ ਰੱਖਣਾ ਪੈਂਦਾ। ਪਾਣੀ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ, ਹਵਾ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਮਤਲਬ ਕੁੱਲ ਜਿਹੜਾ ਲਿਫਾਫਾ ਵਾ, ਇਹਨੂੰ ਮਤਲਬ ਵਜਨ ਕਿੰਨਾ ਇਹਦਾ ਹੋ ਜਾਂਦਾ ਤੇ ਕਿੰਨਾ ਜਿਹੜਾ ਇਹ ਫਲ ਫਿਰ ਜਿਹੜਾ ਸਾਰਾ ਲਿਫਾਫਾ ਤਿਆਰ ਕਰਦਾ?
ਇਹ ਤਕਰੀਬਨ 15 ਤੋਂ 16 ਕਿਲੋ ਦਾ ਇੱਕ ਲਿਫਾਫਾ ਤਿਆਰ ਹੋ ਜਾਂਦਾ ਜੀ। ਹਾਂਜੀ।
ਤੇ ਇਹ ਇੰਨੀ ਜਿਹੜੀ ਉਹ ਕੱਢਦਾ ਮਤਲਬ ਸਾਰਾ ਫਲ ਨਿਕਲਦਾ ਇੰਨਾ?
ਇਹ ਨਹੀਂ, ਫਲ ਤੇ ਇਹਦੇ 'ਚ 60 10 ਕਿਲੋ ਨਿਕਲ ਜਾਂਦਾ ਜੀ ਇਹਦੇ 'ਚ ਫਲ। ਹਾਂਜੀ, ਇੱਕ ਲਿਫਾਫਾ ਦੇ ਦਿੰਦਾ ਜੀ।
ਮਤਲਬ ਇਹਦਾ ਜਿਹੜਾ ਮਾਹੌਲ ਹੈ, ਜਿਵੇਂ ਹੁਣ ਬਾਹਰ ਜੇ ਫਾਰਮ ਨੇ, ਮਤਲਬ ਕਹਿ ਦਿੰਦੇ ਆਪਾਂ ਕੋਈ ਦੂਜੀਆਂ ਆਪਣੇ ਮੌਸਮੀ ਲਾਉਂਦੇ ਆ, ਫਸਲਾਂ ਲਗਾਉਂਦੇ ਹਾਂ, ਜਿਵੇਂ ਗੋਭੀ ਲਾ ਲਓ ਜਾਂ ਹੋਰ ਲਗਾ ਲਓ, ਉਹਨਾਂ ਨੂੰ ਤਾਂ ਆਪਾਂ ਖੁੱਲ੍ਹੇ 'ਚ ਜਾਂ ਹੋਰ ਚੀਜ਼ਾਂ ਨੇ ਜਿਹੜੀ ਤਿਆਰ ਕਰ ਲੈਂਦੇ ਆ, ਤੇ ਇਹਦੇ ਵਾਸਤੇ ਜਿਹੜਾ ਪ੍ਰੋਜੈਕਟ ਆ ਇਹ ਸਾਰਾ ਮਤਲਬ ਬਾਹਰ ਨਹੀਂ ਕਿਤੇ ਰਿਜੈਕਟ ਹੁੰਦਾ?
ਇਹ ਬਾਹਰ ਹੋ ਜਾਂਦਾ ਜੀ। ਉਹਦੇ ਲਈ ਮਤਲਬ ਕਿ ਜੇ ਸਿਆਲ ਵਾਸਤੇ ਜਿਹੜੇ ਬਾਹਰ ਤੰਬੂ ਵਗੈਰਾ ਜਿੱਦਾਂ ਝੌਂਪੜੀਆਂ ਤੇ ਪ੍ਰਾਈਜ਼ ਦੇ ਟੈਪ ਬਣਾ ਕੇ ਲਾ ਲੈਂਦੇ ਨੇ। ਜੇ ਏਸੀ ਵਾਲਾ ਕਰਨਾ ਹੋਏ ਤੇ ਫਿਰ ਇਹਨਾਂ ਨੂੰ ਕਮਰੇ 'ਚ ਕੋਲਡ ਸਟੋਰ ਤਿਆਰ ਕਰਨੇ ਪੈਂਦੇ ਨੇ, ਫੇਰ ਲੱਗਦਾ ਜੀ ਇਹ।
ਨਹੀਂ, ਉਹ ਫਿਰ ਸਿਆਲ ਦੇ ਵਿੱਚ ਉਹ ਪ੍ਰੋਜੈਕਟ ਜਿਹੜਾ ਵਾ ਕਾਮਯਾਬ ਰਹਿੰਦਾ, ਗਰਮੀਆਂ 'ਚ ਫਿਰ ਮਾਰ ਖਾਏਗਾ ਉਹ?
ਉਹ ਗਰਮੀਆਂ 'ਚ ਨਹੀਂ ਉਹ ਕੰਮ ਕਰਦਾ। ਇਹਦੇ 'ਚ 5-5 ਟਨ ਦੇ ਦੋ ਏਸੀ ਚਾਹੀਦੇ ਨੇ ਤੇ ਫੇਰ ਜਾ ਕੇ ਇਹਨੇ ਮਤਲਬ ਕਿ ਗਰਮੀਆਂ 'ਚ ਫਲ ਦੇਣਾ ਜੀ।
ਜੀ। ਮਤਲਬ ਇਹ ਸਿਆਲ ਸਿਆਲ 'ਚ ਜਿਹੜਾ ਫਲ ਆ, ਕਿੰਨੇ ਜਿਹੜੇ ਨੇ ਮਤਲਬ ਲੱਖ ਦੇ ਲੱਖ ਹੁੰਦੇ?
ਉਹਦੇ ਆਪਣੇ ਤੇ ਡਿਪੈਂਡ ਕਰਦਾ ਜਿੰਨਾ ਕੁ ਆਪਾਂ ਖਰਚਾ ਲਾਵਾਂਗੇ। ਛੋਟੇ ਤੋਂ ਕਰਨਾ ਸਟਾਰਟ, ਛੋਟੇ ਤੋਂ ਕਰ ਲਓ, ਵੱਡਾ ਪ੍ਰੋਜੈਕਟ ਕਰਕੇ ਵੱਡਾ ਕਰਨਾ ਫਿਰ ਉਸ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ।
ਦੇਖਭਾਲ ਦੇ ਵਿੱਚ ਕਿਹੜੀਆਂ ਜਾਣੀ ਕਿ ਪਾਣੀ ਪੂਣੀ ਜਾਂ ਹੋਰ ਕਿਹੜੀਆਂ ਮਤਲਬ ਇਹਦੇ ਦਿਨ ਭਰ ਜਿਹੜੀ ਇਹਦੀ ਸਾਰੀ ਕਰਨੀ ਪੈਂਦੀ ਹੈ?
ਛੋਟਾ ਜਿਹੜਾ ਬੱਚਾ ਨਾ ਜਿੱਦਾਂ ਜੰਮਦਾ, ਉਹਦੇ ਵਾਂਗੂ ਇਹਦੀ ਕੇਅਰ ਕਰਨੀ ਪੈਂਦੀ ਹੈ ਜੀ। ਜੇ ਬੰਦਾ ਕਹਦੇ ਵੀ ਇਹਨੂੰ ਲਾਤਾ ਤੇ ਬਸ ਇਹਨੇ ਫਲ ਦੇਣਾ, ਉਹ ਕੰਮ ਨਹੀਂ। ਇਹਦੇ ਤਾਂ ਬਹੁਤ ਧਿਆਨ ਰੱਖਣਾ ਪੈਂਦਾ। ਇਹਦੇ ਹਰ ਇੱਕ ਚੀਜ਼ ਰੋਜ਼ ਆਣ ਕੇ ਇਹਨੂੰ ਵੇਖਣਾ ਹੀ ਪੈਣਾ ਵੀ ਇਹਨੂੰ ਪਾਣੀ ਦੀ ਜ਼ਰੂਰਤ ਹੈ, ਹਵਾ ਦੀ ਜ਼ਰੂਰਤ ਹੈ, ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਦੇਣੀ ਪੈਣੀ ਆਪਾਂ ਨੂੰ।
ਮਤਲਬ ਇਹ ਜਿਹੜਾ ਸੈਟਅਪ ਲਾਇਆ ਵਾ ਤੁਸੀਂ, ਮਤਲਬ ਕਿੰਨੇ ਬਾਈ ਕਿੰਨੇ ਦਾ ਕਮਰਾ ਵਾ ਤੇ ਸਾਰਾ ਇਹ ਕਿੰਨੇ ਮਤਲਬ ਹੋ ਜਾਂਦਾ ਸਾਰਾ ਇਹ?
ਇਹ 65 ਫੁੱਟ ਲੰਬੀ ਦੁਕਾਨ ਹੈ ਤੇ 13 ਫੁੱਟ ਚੌੜੀ ਦੁਕਾਨ ਹੈ। ਇਹਦੇ 'ਚ ਮੇਰਾ 1000 ਲਿਫਾਫਾ ਪੂਰਾ ਮਿਲ ਕੇ ਆਇਆ। ਆਪਣੇ ਤਰੀਕੇ ਨਾਲ ਬਾਂਸ ਬੂੰਸ ਖੜੇ ਕਰਕੇ ਤੇ ਮੈਂ ਸ਼ੁਰੂ ਕੀਤਾ, ਇਹ ਪ੍ਰੈਕਟੀਕਲ ਹੀ ਕਰਨ ਦਿਆਂ ਮੈਂ ਜੀ।
ਮਤਲਬ ਇਹ ਤੋਂ ਜਾਣੀ ਕਿ ਜੇ ਤੁਹਾਨੂੰ ਇਹਦਾ ਰਿਜ਼ਲਟ ਰਿਸਪੌਂਸ ਵਧੀਆ ਮਿਲਿਆ ਤੇ ਇਸ ਨੂੰ ਹੋਰ ਵੀ ਜਿਹੜਾ ਅੱਗੇ ਦਾ ਵਧਾਓਗੇ?
ਜੇ ਇਹਦਾ ਚੰਗਾ ਫਲ ਮਿਲ ਗਿਆ, ਜਿੰਨੇ ਪੈਸੇ ਲੱਗੇ ਉਹ ਪੂਰੇ ਹੋ ਗਏ ਮੇਰੇ, ਤੇ ਫਿਰ ਮੈਂ ਗਾਂਹ ਕਰਾਂਗਾ। ਜੇ ਅਸੀਂ ਕਹਿ ਦਿੰਦੇ ਹਾਂ ਵੀ ਇੱਕ ਸਾਲ ਲਾਤਾ ਤੇ ਇਹਦੇ 'ਚੋਂ ਹੀ ਕਮਾਈ ਸ਼ੁਰੂ ਹੋ ਜਾਏਗੀ, ਉਹ ਕੰਮ ਨਹੀਂ ਹੁੰਦਾ।
ਅਕਸਰ ਹੀ ਦੇਖਿਆ ਵੀ ਜ਼ਿਮੀਂਦਾਰ ਜਿਹੜਾ ਵਾ ਉਹ ਮਤਲਬ ਰਵਾਇਤੀ ਫਸਲਾਂ ਨੂੰ ਛੱਡ ਕੇ ਜਾਂ ਕੋਈ ਹੋਰ ਜਿਹੜੀ ਫਸਲ ਜਿਹੜੀ ਫਾਰਮਾਂ 'ਚ ਤਿਆਰ ਹੁੰਦੀ ਉਸ ਵੱਲ ਨੂੰ ਪਹਿਲ ਕਰਦਾ, ਪਰ ਇਦਾਂ ਦੇ ਜਿਹੜੇ ਫਾਰਮ ਆ ਬਾਹਰ ਹਰਿਆਣਾ ਜਾਂ ਹੋਰ ਆਪਾਂ ਕੰਟਰੀਆਂ ਦੇ ਬਾਹਰ ਵਿਦਆਊਟ ਦੇਖਦੇ ਹਾਂ, ਅੰਦਰ ਜਿਹੜਾ ਇੰਨੇ ਟੈਂਪਰੇਚਰ ਜਿਹੜਾ ਤਿਆਰ ਹੁੰਦਾ, ਪਰ ਇੱਕ ਕਿਸਾਨ ਨੇ ਵੀ ਲਾ ਕੇ ਜਾਣੀ ਕਹਿ ਸਕਦੇ ਫੀਲਡ ਤੇ ਵਰਕ ਕੀਤਾ ਤੇ ਇਸ ਨੂੰ ਕਾਮਯਾਬ ਚਲਾ ਲਿਆ।
ਐਕਚੁਅਲੀ ਇਹਦੇ 'ਤੇ ਨਾ ਕਾਫੀ ਕੁਛ ਤਿਆਰ ਹੁੰਦਾ, ਮੈਡੀਸਨ ਵਗੈਰਾ ਤਿਆਰ ਹੁੰਦੀਆਂ ਨੇ, ਘਰ 'ਚ ਉੱਦਾਂ ਵਰਤਣ ਵਾਸਤੇ ਚੀਜ਼ਾਂ ਮਤਲਬ ਕਿ ਹੁੰਦੀਆਂ ਨੇ। ਬਲੱਡ ਕੈਂਸਰ ਦੀ ਬਹੁਤ ਵਧੀਆ ਹੈ, ਜਿਹੜੇ ਸੈੱਲ ਬੈਡ ਸੈੱਲ ਤਿਆਰ ਹੁੰਦੇ ਨੇ ਉਹਦੇ ਵਾਸਤੇ ਮਸ਼ਰੂਮ ਚੰਗੀ, ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਚੀਜ਼ ਹੈ। ਤੇ ਇਹ ਬਹੁਤ ਮਤਲਬ ਕਿ ਕਹਿ ਲਓ ਕਿ ਵੈਜੀਟੇਰੀਅਨ ਚਿਕਨ ਹੀ ਹੈ ਇੱਕ ਕਿਸਮ ਦਾ ਜੀ। ਤੇ ਇਸ ਕਰਕੇ ਛੋਟੇ ਜਿਹੇ ਸੈਟਅਪ ਤੋਂ ਅਸੀਂ ਸਟਾਰਟ ਕਰਕੇ ਤੇ ਦੇ ਚਾਲੂ ਕਰਨ ਦੀ।
ਮਤਲਬ ਜਿਵੇਂ ਦੇਖਿਆ ਵੀ ਮਾਰਕੀਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਜਿਹੜੇ ਆਉਂਦੇ ਨੇ, ਇਹਦੇ ਵਿੱਚ ਕਿੰਨੀਆਂ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਹੁੰਦੀਆਂ ਸਾਰੀਆਂ?
ਇਹਦੇ 'ਚ ਤਕਰੀਬਨ 60-65 ਕਿਸਮਾਂ ਨੇ ਜੀ।
ਹਾਂਜੀ, ਬਹੁਤ ਕਿਸਮਾਂ ਨੇ ਇਹਦੀਆਂ।
ਹੁਣ ਜਿਹੜੀ ਇਹ ਤੁਸੀਂ ਜਿਹੜੀ ਕਿਸਮ ਲਾਈ, ਇਸ ਨੂੰ ਕੀ ਬੋਲਦੇ, ਕੀ ਨਾਂ ਹੈ?
ਇਹਨੂੰ ਬਟਰ ਮਸ਼ਰੂਮ ਕਹਿੰਦੇ ਨੇ ਜੀ। ਵਿਆਹ ਸ਼ਾਦੀਆਂ 'ਚ ਵੀ ਜ਼ਿਆਦਾਤਰ ਇਹੋ ਹੀ ਲੱਗਦੀ ਹੈ, ਘਰ 'ਚ ਵੀ ਆਮ ਤੌਰ 'ਤੇ ਇੱਥੇ ਇਹੋ ਹੀ ਖਾਂਦੇ ਨੇ ਤੇ ਬਹੁਤ ਚੱਲਦੀ ਹੈ ਜੀ ਇਹ।
ਮਤਲਬ ਇਹ ਜਿਹੜਾ ਹੈਗਾ ਵਾ ਮਾਡਲ ਜਾਂ ਬ੍ਰਾਂਡ ਆਪਾਂ ਕਹਿ ਸਕਦੇ ਹਾਂ, ਇਹ ਇਸ ਦੀ ਜ਼ਿਆਦਾ ਡਿਮਾਂਡ ਹੈ।
ਇਹਦੀ ਜ਼ਿਆਦਾ ਡਿਮਾਂਡ ਹੈ ਜੀ, ਹਰ ਥਾਂ 'ਤੇ ਇਹੋ ਹੀ ਜ਼ਿਆਦਾ ਚੱਲਦੀ ਹੈ ਜੀ।
ਮਤਲਬ ਮਾਰਕੀਟ ਦੇ ਵਿੱਚ ਜਿਵੇਂ ਦੇਖਿਆ ਆਪਾਂ, ਉਹ ਪਾ ਕੇ ਜਾਂ ਕੈਪਚਰ ਕਰਕੇ ਕਿਸੇ ਤਰੀਕੇ ਨਾਲ ਭੇਜਦੇ ਨੇ, ਉਹਨਾਂ ਨੂੰ ਫਿਰ ਕਿਵੇਂ ਇੰਨਾ ਦੇਰ ਮੇਨਟੇਨ ਕੀਤਾ? ਕਿਉਂਕਿ ਮਹੀਨੇ ਦੀ ਵੀ ਹੋ ਸਕਦੀ ਆਈ ਆ, ਇਸ ਤੋਂ ਵੱਧ ਵੀ ਹੋ ਸਕਦਾ ਫਾਰਮ ਦੇ ਵਿੱਚ ਆਈ ਆ।
ਉਹ ਕੋਲਡ ਸਟੋਰਾਂ 'ਚ ਰੱਖਣ ਲਈ ਇੱਕ ਪੈਕੇਟ 'ਚ ਬੰਦ ਕਰਕੇ ਉਹਨਾਂ ਨੂੰ ਰੱਖਣਾ ਪੈਂਦਾ। ਇਹ ਜਿਹੜੀ ਲਿਫਾਫੇ ਵਾਲੀ ਲਓਗੇ, ਫਰੈਸ਼ ਹੁੰਦੀ ਹੈ, ਸਿਰਫ 3 ਕੁ ਦਿਨ ਮਤਲਬ ਕਿ ਇਹਦੀ ਵੈਲਿਡਿਟੀ ਹੁੰਦੀ 3 ਤੋਂ 4 ਦਿਨ ਤੱਕ ਇਹ ਤੁਸੀਂ ਰੱਖ ਸਕਦੇ ਹੋ। ਤੇ ਉਹਦਾ ਬਾਅਦ 'ਚ ਤੁਸੀਂ ਵੇਖਿਓ ਕਲਰ ਚੇਂਜ ਹੋ ਜਾਂਦਾ, ਉਹ ਥੋੜ੍ਹਾ ਟਾਈਮ ਬਾਅਦ ਉਹ ਆਪਣਾ ਕਲਰ ਹੋਰ ਕਰ ਲੈਂਦੀ ਹੈ, ਪਰ ਉਹ ਜਿਹੜੀ ਡੱਬੇ ਵਾਲੀ ਉਹ ਕਲਰ ਚੇਂਜ ਨਹੀਂ ਕਰਦੀ, ਕਿਉਂਕਿ ਉਹ ਕੋਲਡ ਸਟੋਰਾਂ ਵਾਲੀ ਹੁੰਦੀ, ਉਹ 'ਤੇ ਥੋੜ੍ਹਾ ਬਹੁਤਾ ਕੈਮੀਕਲ ਲਾ ਕੇ ਉਹਨੂੰ ਤਿਆਰ ਕੀਤਾ ਜਾਂਦਾ।
ਮਤਲਬ ਦਵਾਈਆਂ ਦਾ ਇਸਤੇਮਾਲ ਕਰਕੇ ਉਹਨੂੰ ਬਚਾਉਣ, ਲੰਮੇ ਸਮੇਂ ਵਾਸਤੇ ਖੜਨ ਵਾਸਤੇ ਉਹਨੂੰ ਇਸ ਚੀਜ਼ ਦਾ ਸਹਾਰਾ ਜਿਹੜਾ ਲੈਂਦੇ ਨੇ।
ਦਵਾਈਆਂ, ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਲਾਈਫ ਟਾਈਮ ਲਈ ਰੱਖਣਾ ਤੇ ਉਹਦੇ ਲਈ ਥੋੜ੍ਹਾ ਬਹੁਤਾ ਉਹਨਾਂ ਨੂੰ ਕਰਨਾ ਪੈਂਦਾ ਜੀ।
ਮਤਲਬ ਤੁਹਾਡੇ ਜਿਹੜਾ ਫਿਰ ਇਹ ਵਿਕਰੀ ਜਿਹੜੀ ਮੰਡੀ 'ਚ ਜਾਂ ਫਿਰ ਆਮ ਹੀ ਜਿਹੜੇ ਲੋਕ ਜਿਹੜੇ ਪਰਚੇਸ ਇਸ ਨੂੰ ਕਰਕੇ ਲੈਂਦੇ?
ਆਮ ਲੋਕ ਵੀ ਕਰ ਲੈਂਦੇ ਨੇ ਪਰਚੇਜ, ਇੱਥੋਂ ਵੀ ਲਈ ਜਾਂਦੇ ਨੇ, ਜਿਨ੍ਹਾਂ ਨੂੰ ਜਿੰਨੀ ਕੁ ਜ਼ਰੂਰਤ ਹੈ ਉਹ ਲਈ ਜਾਂਦੇ ਨੇ। ਤੇ ਜ਼ਿਆਦਾਤਰ ਮੰਡੀ 'ਚ ਹੀ ਇਹਦੀ ਪਰਚੇਜਿੰਗ ਕਰਨੀ ਪੈਂਦੀ। ਮੰਡੀ 'ਤੇ ਵੀ ਇਹ ਹੈ ਵੀ ਐਟ ਏ ਟਾਈਮ ਜਾ ਕੇ ਤੁਸੀਂ ਕਹਿ ਦੋ ਵੀ ਨਹੀਂ, ਉਹ ਉੱਦਾਂ ਨਹੀਂ, ਮਾਰਕੀਟ ਕਰਨੀ ਪੈਂਦੀ ਇੱਕ ਦੋ।
ਮਤਲਬ ਆਪਾਂ ਕਹਿ ਸਕਦੇ ਕੁੱਲ ਮਿਲਾ ਕੇ ਜਿਹੜਾ ਤਾਜ਼ਾ ਜਿਹੜਾ ਮਤਲਬ ਫੀਲਡ ਦਾ ਜਿਹੜਾ ਰਿਐਲਿਟੀ ਦਾ ਆਉਂਦਾ ਉਹ ਘੱਟ ਆਉਂਦਾ, ਜ਼ਿਆਦਾ ਜਿਹੜਾ ਮਾਰਕੀਟ ਦੇ ਵਿੱਚ ਉਹੀ ਜਿਹੜਾ ਬਾਹਰ ਫਾਰਮਾਂ ਦਾ ਜਾਂ ਦੂਜਾ ਤਰੀਕੇ ਦਾ ਆ ਰਿਹਾ ਸਾਰਾ।
ਉਹ ਸਟੋਰਾਂ ਦੇ ਸਮਾਨ ਹੈ, ਜਿੱਦਾਂ ਕੋਲਡ ਸਟੋਰਾਂ ਦੇ ਹੁੰਦੇ ਨੇ, ਉਹ ਹੁੰਦੇ ਨੇ, ਉਹ ਵਿਕਰੀ ਹੁੰਦੇ ਨੇ, ਉਹ ਲਾਈਫ ਟਾਈਮ ਜ਼ਿਆਦਾ ਕੱਢ ਦਿੰਦੇ ਨੇ, ਖਰਾਬ ਨਹੀਂ ਹੁੰਦੀ ਥੋੜ੍ਹੀ ਕੀਤਿਆਂ। ਤੇ ਫਿਲਹਾਲ ਪੁਰਾਣਾ ਜਿੰਨਾ ਕੁ ਮਾਲ ਪਿਆ ਉਹ ਕੱਢਦੇ ਪਏ ਨੇ।
ਮਤਲਬ ਇਹ ਵੀ ਜਿਵੇਂ ਕੁਦਰਤੀ ਜਿਹੜੇ ਤਿਆਰ ਹੋ ਰਹੇ ਨੇ ਉਹ ਫਾਰਮ ਜਿਹੜੇ ਘੱਟ ਲੱਗੇ ਨੇ ਬਿਲਕੁਲ।
ਇਹ ਵੀ ਹੁਣ ਆਉਣ ਵਾਲੇ ਟਾਈਮ 'ਚ ਉਹ ਵੀ ਮਤਲਬ ਕਿ ਸਮੇਂ ਦੇ ਹਿਸਾਬ ਨਾਲ ਉਹ ਪੁਰਾਣਾ ਸਮਾਨ ਜਿਹੜਾ ਕੱਢ ਰਹੇ ਨੇ, ਇਹ ਸਾਡਾ ਅਜੇ ਫਰੈਸ਼ ਤਿਆਰ ਹੋ ਰਿਹਾ ਵੀ ਅਸੀਂ ਸਿਆਲ ਦੀ ਅਜੇ ਲਾ ਲਓ ਕਿ 6 ਕੁ ਦਿਨਾਂ 'ਚ ਅਸੀਂ ਇਹ ਕੱਢਿਆ, ਬੈਗ ਕੱਢੇ ਨੇ। ਤੇ
ਮਤਲਬ ਇਹ ਜੋ ਬੈਚ ਤੁਸੀਂ ਫਿਰ ਇਹਨੂੰ ਕਰ ਦਿੰਦੇ ਹੋ, ਉਸ ਤੋਂ ਬਾਅਦ ਇਹ ਜਿਹੜਾ ਸਾਰਾ ਮਟੀਰੀਅਲ ਫਿਰ ਤੁਹਾਨੂੰ ਨਵੇਂ ਸਿਰੇ ਐਡਜਸਟ ਕਰਨਾ ਪੈਂਦਾ ਕਿ ਜਾਂ ਇਹ ਫਿਰ ਵਰਤੋਂ 'ਚ ਆ ਜਾਂਦਾ?
ਇਹ ਅਪ੍ਰੈਲ ਤੱਕ ਚੱਲੂਗਾ ਜੀ ਸਾਡਾ। ਅਪ੍ਰੈਲ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਦੱਸ ਦੇਣਾ ਵੀ ਫਲ ਆਉਣਾ ਬੰਦ ਹੋ ਜਾਣਾ, ਤੇ ਫਿਰ ਇਹਨਾਂ ਨੂੰ ਕੱਢ ਦੇਣਾ ਤੇ ਫਿਰ ਨਵੇਂ ਸਿਰੋਂ ਰੱਖਣਾ ਪੈਂਦਾ ਜੀ।
ਨਹੀਂ, ਉਹ ਲਿਫਾਫੇ ਤਾਂ ਤੁਸੀਂ ਬਦਲਨੇ, ਪਰ ਜਿਹੜੀ ਇਹਦੇ ਵਿੱਚ ਜੋ ਇਸਤੇਮਾਲ ਕੀਤਾ ਵਾ ਜਿਹੜਾ ਮਟੀਰੀਅਲ ਤੁਸੀਂ ਦੱਸਦੇ 4-5 ਕਿਸਮ, ਉਹ ਫਿਰ ਉਹਦੇ ਕਣ ਜਿਹੜੀ ਉਹਦੀ ਆਪ ਦੀ ਜਾਨ ਆ ਉਹ ਖਿੱਚ ਲੈਂਦੀਆਂ ਨੇ, ਡੈਮੇਜ ਹੋ ਜਾਂਦੀ ਕਿ ਜਾਂ ਕਿਵੇਂ ਸਰ?
ਉਹ ਨਹੀਂ ਕੰਮ ਆਉਂਦੀ, ਉਹ ਫਿਰ ਜਿੱਦਾਂ ਖੇਤਾਂ 'ਚ ਰੂੜੀ ਦੀ ਕੰਮ ਆ ਜਾਂਦੇ ਨੇ, ਉਹ ਅਸੀਂ ਆਪਣੀਆਂ ਖੇਤਾਂ 'ਚ ਪਾ ਲਈਦੇ ਨੇ ਜੀ।
ਨਵੇਂ ਸਿਰੇ ਫੇਰ ਹੋ ਜਾਏ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਜਾਣੀ ਕਿ ਜਿਹੜਾ ਤੁਸੀਂ ਦੱਸਦੇ ਜੋ ਨਵਾਂ ਕੋਈ ਜਿਹਦੇ ਸੈਟਅਪ ਜਿਹਨੇ ਤਿਆਰ ਕਰਨਾ ਹੋਵੇ, ਜਿਵੇਂ ਉਹ ਮਤਲਬ ਦੇਖਦੇ ਮਤਲਬ ਕਰਕੇ ਕਾਪੀ ਜਾਂ YouTube ਤੋਂ ਕਿਸੇ ਕਰਦੇ ਨੇ, ਮਤਲਬ ਉਹ ਦੇਖ ਕੇ ਤਿਆਰ ਕਰਦੇ, ਕਿਸੇ ਟਾਈਮ ਉਹਨਾਂ ਕੋਲ ਨਹੀਂ ਜਿਹੜੀਆਂ ਉਹ ਕਮੀਆਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ, ਮਤਲਬ ਕਾਮਯਾਬ ਨਹੀਂ ਹੁੰਦਾ, ਮਤਲਬ ਪੈਸੇ ਲਗਾ ਲੈਂਦੇ ਨੇ ਪਰ ਕਿੱਥੇ ਉਹ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਜਾਂਦੀਆਂ?
ਕਮੀਆਂ ਇੱਥੋਂ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਇਹਦਾ ਜਿਹੜਾ ਬੇਸ ਆ ਨਾ ਥੱਲੇ ਤੂੜੀ ਵਾਲਾ, ਉਹ ਹੀ ਨਹੀਂ ਕਿਸੇ ਕੋਲ ਬਣਦਾ ਥੋੜ੍ਹੀ ਕਿਤਾਂ। ਜੇ ਉਹ ਸਹੀ ਹੈ ਤਾਂ ਸਾਡਾ ਫਲ ਲਿਫਾਫਾ ਪੂਰਾ ਦਊਗਾ। ਅਸੀਂ ਹੁਣ ਇਹ ਕੰਪੋਜ਼ ਦਾ ਲਿਫਾਫਾ ਜਿਹੜਾ ਅਸੀਂ ਬਾਹਰੋਂ ਲਿਆ, ਪਰਚੇਜ ਕੀਤਾ ਹੈ, ਫੇਰ ਇਹਦੇ 'ਚ ਫਲ ਇੰਨਾ ਆ ਰਿਹਾ। ਨਹੀਂ ਤੇ ਜੇ ਆਪਣਾ ਘਰ ਕਰਦੇ ਤੇ ਇੰਨੀਆਂ ਮਸ਼ੀਨਰੀ ਨਹੀਂ ਸਾਡੇ ਕੋਲ ਹੈਗੀ, ਇੰਨੇ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਵੀ ਅਸੀਂ ਇਹਨੂੰ ਤਿਆਰ ਕਰ ਸਕੀਏ।
ਮਤਲਬ ਤੁਸੀਂ ਦੇਖ ਸਕਦੇ ਹੋ ਇਹ ਬਾਂਸ ਦੇ ਉੱਤੇ ਕਿੰਨੀ ਇਹਦੀ ਬਾਂਸ ਦੀ ਹਾਈਟ ਹੈ। ਇਹਦੇ ਵਿੱਚ ਤੁਸੀਂ ਤਿੰਨ ਜਿਹੜੇ ਪਾਰਟ ਕੀਤੇ ਆ, ਇਹਨਾਂ ਦੀ ਪੂਰੀ ਜਿਹੜੀ ਆ ਫਿਰ ਲੈਵਲ ਕੱਢ ਕੇ ਜਿਹੜੀ ਮੇਨਟੇਨ ਕੀਤੀ ਉਹਨੇ ਉਹਨੇ ਪਾਰਟ ਤੇ ਜਿਹੜਾ ਰੱਖਿਆ।
ਬਿਲਕੁਲ ਬਿਲਕੁਲ ਜੀ, ਬੜੇ ਧਿਆਨ ਨਾਲ ਇਹਦੀ ਵੀ ਕਾਫੀ ਦਿਨ ਲੱਗ ਜਾਂਦੇ ਨੇ ਇਹਨੂੰ ਸੈਟਅਪ ਕਰਦਿਆਂ। ਤੇ ਇਹਦੇ 'ਚ ਮਤਲਬ ਕਿ 2 ਫੁੱਟ ਦਾ ਮਤਲਬ ਕਿ ਫਾਸਲਾ ਵੀ ਦੋ ਬੈਗ ਇੱਧਰ ਆ ਜਾਣ ਵੀ ਤੁੜਾਈ ਸੌਖੀ ਹੋ ਜਾਂਦੀ ਹੈ, ਤੇ ਫਿਰ ਵਿੱਚੋਂ ਦੀ ਰਸਤਾ ਵੀ ਉਸ ਹਿਸਾਬ ਨਾਲ ਛੱਡਣਾ ਹੁੰਦਾ ਵੀ ਇਹ ਤੋੜਨ ਵਾਸਤੇ ਸਹੀ ਹੋ ਜੇ ਜੀ।
ਮਤਲਬ ਤੁਸੀਂ ਇਹ ਟ੍ਰੇਨਿੰਗ ਫਿਰ ਇਕੱਲਾ ਕੀਤੀ ਜਾਂ ਤੁਹਾਡੇ ਨਾਲ ਵਾਈਫ ਨੇ?
ਨਹੀਂ, ਇਹ ਆਪਾਂ ਦੋਵਾਂ ਜੀ ਲੱਗੇ ਰਹਿੰਦੇ ਆ ਜੀ ਹਰ ਟਾਈਮ ਵਿੱਚ, ਤੇ ਸਾਡੇ ਦੋਵਾਂ ਦਾ ਮਤਲਬ ਕਿ ਸਹਿਯੋਗ ਹੈ। ਨਾਲ ਬੱਚੇ ਆ ਜਾਂਦਾ, ਬੇਟਾ ਮੇਰਾ ਆ ਜਾਂਦਾ, ਉਹ ਕਰਦਾ ਰਹਿੰਦਾ ਨਾਲ।
ਕਿਵੇਂ ਲੱਗਦਾ ਨਹੀਂ ਤਜਰਬਾ ਜ਼ਿਆਦਾ ਵਾਈਫ ਨੂੰ ਜਾਂ ਤੁਹਾਨੂੰ ਜ਼ਿਆਦਾ?
ਦੇਖੋ ਜੀ, ਦੋਵੇਂ ਲੱਗੇ ਰਹਿੰਦੇ ਆ ਜੀ, ਜੇ ਉਧਰੋਂ ਵੀ ਜਾ ਕੇ ਪ੍ਰੈਕਟੀਕਲ ਕਰਨਾ ਤੇ ਫਿਰ ਕਰਨਾ ਪੈਂਦਾ ਜੀ। ਹਾਂਜੀ,
ਯਾਨੀ ਕਿ ਦੋਵਾਂ ਨੇ ਇਕੱਠੇ ਜਿਹੜਾ ਇਹ ਸੀ ਇਕੱਠੇ, ਮਤਲਬ ਕੁੱਲ ਆਪਾਂ ਮਤਲਬ ਕਹਿ ਸਕਦੇ ਵੀ ਉਹਨਾਂ ਜਿਹੜੀ ਜਾਣਕਾਰੀ ਤੁਸੀਂ ਭਰਪੂਰ ਲਈ, ਉਹ ਲਈ ਤੁਸੀਂ ਆਪ ਖੁਦ ਕਰਕੇ ਤੇ ਫਿਰ ਇਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਦੇਖੀਆਂ।
ਦੋਵਾਂ ਨੇ ਇਕੱਠਿਆਂ ਨੇ, ਹਾਂਜੀ, ਦੋਵਾਂ ਇਕੱਠੇ ਜਿੱਥੇ ਜਾਂਦੇ। ਜਿਹੜੀਆਂ ਕਮੀਆਂ ਅਸਲ ਜਿਹੜੇ ਸਿਖਾਉਂਦੇ ਨੇ ਉਹਨਾਂ 'ਚ ਨਹੀਂ ਨਿਕਲਦੀਆਂ, ਆਪ ਕਰਕੇ ਫਿਰ ਪਤਾ ਲੱਗਦਾ ਵੀ ਕਮੀਆਂ ਹੈ ਨੇ ਇੱਥੇ ਜੀ। ਉਹਨਾਂ ਨੂੰ ਫਿਰ ਅਸੀਂ ਫੋਨ ਕਰਕੇ ਜਿੰਨਾ ਕੋ ਅਸੀਂ ਕੰਪੋਸਟ ਲਈ ਉਹਨਾਂ ਕੋ ਪੁੱਛੀਦਾ ਵੀ ਇਹ ਲਿਫਾਫੇ 'ਚ ਪ੍ਰੋਬਲਮ ਆ ਰਹੀ ਹੈ, ਫਿਰ ਉਹ ਦੱਸਦੇ ਨੇ, ਅਸੀਂ ਉੱਦਾਂ ਕਰਦੇ ਹਾਂ, ਫਿਰ ਥੋੜ੍ਹਾ ਠੀਕ ਹੋ ਜਾਂਦਾ ਜੀ।
ਮਤਲਬ ਆਮ ਹੀ ਜਿਵੇਂ ਹੁਣ ਤੁਹਾਡਾ ਇੰਨਾ ਪ੍ਰੋਜੈਕਟ ਹੈ, ਜਿਵੇਂ ਹੁਣ ਲੋਕਲ ਫੀਲਡ ਦੇ ਵਿੱਚ ਲੋਕ ਇੱਦਾਂ ਤਾਜ਼ੀਆਂ ਜਿਹੜੀਆਂ ਮਸ਼ਰੂਮ ਨੂੰ ਜਿਹੜਾ ਪਹਿਲ ਦਿੰਦੇ ਨੇ ਦਰਜੋ, ਹੁਣ ਤੁਹਾਡੇ ਤੋਂ ਤਾਂ ਫਿਰ ਡਿਮਾਂਡ ਦੇ ਵਿੱਚ ਪਹਿਲਾਂ ਸਿਫਾਰਸ਼ੀ ਲੋਕ ਪਹਿਲਾਂ ਬੁੱਕ ਕਰਾ ਕੇ ਚੱਲ ਜਾਂਦੇ ਆ।
ਬਿਲਕੁਲ ਬਿਲਕੁਲ, ਕਈ ਪਹਿਲਾਂ ਹੀ ਆਉਂਦੇ ਨੇ। ਇੱਥੇ ਸਾਡੇ ਲਾਗੇ ਹੌਸਪੀਟਲ ਇੱਕ, ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਮਸ਼ਰੂਮ ਤਿਆਰ ਕੀਤੀ ਤੇ ਉਹ ਪਹਿਲਾਂ ਹੀ ਸਾਨੂੰ ਕਹਿਣ ਲੱਗ ਪਏ, ਭਾਜੀ ਤੁਸੀਂ ਸਾਨੂੰ ਤਾਜ਼ੀ ਮਸ਼ਰੂਮ ਦੇ ਦਿਆ ਕਰੋ। ਤੇ ਅਸੀਂ ਉਹਨਾਂ ਨੂੰ ਮਤਲਬ ਕਿ ਡੇਲੀ ਕੇਜੀ ਇੱਕ ਮਸ਼ਰੂਮ ਦੇ ਕੇ ਆਈ ਦੀ ਹੈ ਜੀ।
ਅਕਸਰ ਹੀ ਇੱਦਾਂ ਦੀ ਜਿਹੜੀਆਂ ਖੁਰਾਕਾਂ ਨੇ, ਡੋਜ਼ ਨੇ ਜਾਂ ਮਰੀਜ਼ ਜਾਂ ਹੋਰ ਇੱਦਾਂ ਦੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਸੂਪ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਬਣਾ ਕੇ ਜਿਹੜੀਆਂ ਤਿਆਰ ਕਰਦੇ ਨੇ ਮਰੀਜ਼ਾਂ ਵਾਸਤੇ, ਤੇ ਉਹ ਇੱਦਾਂ ਦੀ ਜਿਹੜੀ ਤਾਜ਼ਾ ਜਿਹੜੀਆਂ ਨੇ ਇਹਨਾਂ ਨੂੰ ਜਿਹੜੀ ਪਹਿਲ ਦਰਜਾ ਦਿੰਦੇ।
ਮੈਂ ਕਿਹਾ ਜੀ ਤਾਜ਼ੇ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਹ ਚਿਕਨ ਹੀ ਹੈ ਇੱਕ ਕਿਸਮ ਦਾ ਜੀ, ਵੈਜੀਟੇਰੀਅਨ ਚਿਕਨ ਹੈ, ਬਹੁਤ ਵਧੀਆ, ਇਹਦੇ 'ਚ ਤੱਤ ਬਹੁਤ ਨੇ, ਪ੍ਰੋਟੀਨ ਦੀ ਭਰਪੂਰ ਮਾਤਰਾ ਇਹਦੇ 'ਚ, ਇਸ ਕਰਕੇ ਇਹਨੂੰ ਮਤਲਬ ਕਿ ਸਾਰੇ ਖਾਣਾ ਪਸੰਦ ਕਰਦੇ ਨੇ ਜੀ।
ਮਤਲਬ ਜਿਵੇਂ ਮਤਲਬ ਹੁਣ ਤੁਹਾਡੇ ਤੋਂ ਕਿਸੇ ਨੇ ਮਤਲਬ ਥੋੜ੍ਹੀ ਬਹੁਤੀ ਜਿੱਦਾਂ ਪ੍ਰੋਜੈਕਟ ਕਰਨਾ, ਸੈਟਅਪ ਕਰਨਾ, ਜਾਣਕਾਰੀ ਮਤਲਬ ਨਹੀਂ ਉਸ ਤੋਂ ਕਮੀ ਪੇਸ਼ੀ, ਤੁਹਾਡੀ ਉਹ ਵੀ ਜਿਹੜੀ ਥੋੜ੍ਹੀ ਬਹੁਤੀ ਕਰ ਦਿੰਦੇ, ਦੇ ਦਿੰਦੇ ਹੋਗੇ।
ਥੋੜ੍ਹੀ ਬਹੁਤੀ ਇੱਦਾਂ ਪ੍ਰੈਕਟੀਕਲੀ ਦੇ ਦਈਦੀ ਹੈ, ਜਿੱਦਾਂ ਵੀ ਉਹਨਾਂ ਨੂੰ ਆਪ ਕਰਨਗੇ ਤੇ ਵਿੱਚ ਇਹ 'ਚ ਵਿਚਰਨਗੇ ਫਿਰ ਪਤਾ ਲੱਗਣਾ। ਸਾਡੇ ਕਹਿਣ ਨਾਲ ਹੋਰ ਗੱਲਾਂ ਹੋਣੀਆਂ, ਜੇ ਆਪ ਕਰਨਗੇ ਫਿਰ ਹੋਰ ਗੱਲ ਆ। ਲਿਫਾਫੇ ਦੇ ਅਸਲ 'ਚ ਜਿੰਨਾ ਚਿਰ ਅਸੀਂ ਤਿਆਰ ਨਹੀਂ ਕਰ ਰਹੇ ਓਨਾ ਚਿਰ ਪਤਾ ਨਹੀਂ ਲੱਗਣਾ ਇਹ 'ਚ ਕੀ ਕਮੀ ਹੈ ਕੀ ਨਹੀਂ ਗੀ। ਅਸੀਂ ਕੀ ਪਤਾ ਪੂਰਾ ਸਿਖਾਈਏ ਕਿ ਨਾ ਸਿਖਾਈਏ, ਕਿ ਉਹ ਦੱਸਦਾ ਵੀ ਨਹੀਂ ਪੂਰਾ।
ਹੁਣ ਇਹਦੇ ਅੰਦਰ ਜਾਣੀ ਕਿ ਜ਼ਿਆਦਾ ਮੈਂ ਦੇਖਿਆ ਬੱਤੀ ਦਾ ਵੀ ਜਾਂ ਕੋਈ ਹੋਰ ਇਹਨਾਂ ਚੀਜ਼ਾਂ ਦਾ ਵੀ ਜ਼ਿਆਦਾ ਇਹ ਨਹੀਂ ਕੀਤਾ ਗਿਆ, ਅੰਦਰ ਦੇ ਵਿੱਚ ਬਿਲਕੁਲ ਖਾਲੀ ਜਿਹੜਾ ਗੋਦਾਮ ਹੀ ਜਿਹੜਾ ਰੱਖਿਆ ਗਿਆ।
ਐਕਚੁਅਲੀ ਇਹਦੇ 'ਚ ਨਾ ਹੁੰਮਸ ਪੈਦਾ ਹੁੰਦੀ ਹੈ, ਇਹਦੀ ਆਪਣਾ ਹੀ ਟੈਂਪਰੇਚਰ ਕਾਫੀ ਹੁੰਦਾ ਤੇ ਇਸ ਕਰਕੇ ਉਹਦੇ 'ਚ ਬਿਜਲੀ ਦਾ ਸਰਕਟ ਜਿਹੜਾ ਨਾ ਸ਼ਾਰਟ ਹੋਣ ਦੀ ਪ੍ਰੋਬਲਮ ਆਉਂਦੀ ਹੈ ਤੇ ਕੰਧਾਂ ਤੱਕ ਵੀ ਮਤਲਬ ਕਿ ਪਾਣੀ ਨਾਲ ਭਿੱਜ ਜਾਂਦੀਆਂ ਜਦੋਂ ਇਹਦਾ ਦਰਵਾਜ਼ਾ ਖੋਲ੍ਹੀਦਾ ਸਵੇਰ ਦੇ ਟਾਈਮ।
ਉਹ ਫਿਰ ਜਾਣੀ ਕਿ ਇੱਕ ਅੱਧੀ ਵਾਰ ਜਾਣੀ ਕਿ ਇਹਨੂੰ ਫਿਰ ਜਿਹੜੀ ਉਹ ਹੁੰਮਸ ਜਿਹੜੀ ਕੱਢਣੀ ਪੈਂਦੀ ਕਿ ਜਾਂ ਵਿੱਚ ਮਟੀਰੀਅਲ ਰੱਖਣੀ ਪੈਂਦੀ?
ਉਹ ਸਵੇਰ ਦੇ ਟਾਈਮ ਆਪਾਂ ਦੋਨਾਂ ਸਾਈਡਾਂ ਤੋਂ ਫਰੈਸ਼ਰ ਦਿੰਦੇ ਹਾਂ, ਹਵਾ ਦਿੰਦੀ ਹੈ, ਕ੍ਰੋਸਿੰਗ ਹੁੰਦੀ ਹੈ ਤੇ ਫਿਰ ਉਹ ਸਾਰਾ ਕੁਝ ਸਹੀ ਹੋ ਜਾਂਦਾ ਜੀ।
ਮਤਲਬ ਤੁਹਾਡੇ ਫਿਰ ਇਹਦਾ ਟੈਂਪਰੇਚਰ ਲਾ ਕੇ ਵੀ ਤੁਸੀਂ ਰੱਖਿਆ ਹੋਊਗਾ, ਚੈੱਕ ਕਰਦੇ ਹੋਗੇ ਮਟੀਰੀਅਲ ਸਾਰਾ।
ਪਹਿਲਾਂ ਦਾ ਟਾਈਮ ਇਹਨਾਂ ਨੂੰ ਜਦੋਂ ਤਿਆਰ ਕੀਤਾ ਨਾ ਬੈਗ, ਉਦੋਂ ਆਪਾਂ ਨੂੰ ਇਹਦੇ ਲਈ ਟੈਂਪਰੇਚਰ ਦੇਣਾ ਪੈਂਦਾ, ਅੰਦਰ ਹੀਟਰ ਵਗੈਰਾ ਵੀ ਲਾਉਣੇ ਪੈਂਦੇ ਨੇ।
ਵੀ ਗਰਮੈਸ਼ ਹੋਏ ਅੰਦਰ, ਟੈਂਪਰੇਚਰ ਸਹੀ ਹੋਏ। ਉਹਦੇ ਕਰਕੇ ਬਾਅਦ ਚ ਹੁਣ ਤਾਂ ਥੋੜਾ ਠੀਕ ਹੈ, ਜਿੱਦਾਂ 16 ਡਿਗਰੀ ਟੈਂਪਰੇਚਰ ਹੈ, ਉਹ ਮੇਨਟੇਨ ਕਰਕੇ ਰੱਖਣਾ ਹੁੰਦਾ।
ਜੇ ਤੁਹਾਡੇ ਤੋਂ ਤਾਜ਼ੀ ਕਹਿੰਦੇ ਆਪਣੇ ਕਰਨੀ ਹੋਵੇ, ਪਰਚੇਸ ਕਰਨੀ ਹੋਵੇ ਤਾਂ ਕਿਹੜਾ ਐਡਰੈਸ ਹੈ ਤੇ ਕਿੱਥੇ ਸਾਰਾ ਪਿੰਡ, ਜਾਣਕਾਰੀ ਹੈ ਸਰ?
ਅੱਡਾ ਸ਼ਿਕਾਰ ਮਾਛੀਆਂ ਜੀ ਤੇ ਧਾਰੋ ਵਾਲੀ ਰੋਡ ਹੈ, ਇਹਦੇ ਤੇ ਆਣ ਕੇ ਕਿਸੇ ਨੂੰ ਪੁੱਛ ਲਿਓ, ਪ੍ਰਭਜੋਤ ਦਾ ਘਰ ਇੱਥੇ ਸੈਲਰ ਵਾਲਿਆਂ ਦੇ ਘਰ ਕਰਕੇ ਵੱਜਦਾ, ਤੇ ਉੱਥੇ ਤੁਸੀਂ ਆਣ ਕੇ ਪਰਚੇਜ਼ ਕਰ ਸਕਦੇ ਹੋ।
ਸੋ ਇਹ ਸਨ ਫਾਰਮ ਦੇ ਮਾਲਕ, ਜਿਨ੍ਹਾਂ ਨੇ ਇਸ ਮਸ਼ਰੂਮ ਨੂੰ ਲੈ ਕੇ ਜਿਹੜੀ ਆ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ, ਕਿਵੇਂ ਜਿਹੜੀ ਉਹਨਾਂ ਇਹ ਲਈ, ਇਸ ਦੀਆਂ ਕਲਾਸਾਂ ਲਵਾਈਆਂ ਤਾਂ ਖੁਦ ਫੀਲਡ ਤੇ ਆ ਕੇ ਜਿਹੜਾ ਇਸ ਨੂੰ ਕਰਕੇ ਦੇਖਿਆ ਵੀ ਕਿਹੜੀਆਂ ਕਮੀਆਂ ਪੇਸ਼ੀਆਂ ਆ ਰਹੀਆਂ ਨੇ, ਫਿਰ ਉਸ ਨੂੰ ਜਿਹੜਾ ਵਾ ਪੂਰਾ ਕਰਕੇ ਇਹ ਸੈਟਅਪ ਨੂੰ ਜਿਹੜਾ ਚਲਾਇਆ ਵਾ। ਸੋ ਇਹ ਇਹਨਾਂ ਦੇ ਕੋਲੋਂ ਆ ਕੇ ਜਿਹੜੀ ਤਾਜ਼ੀ ਮਸ਼ਰੂਮ ਲੈਣ ਲਈ ਇਹਨਾਂ ਆਪਦਾ ਐਡਰੈਸ ਵੀ ਜਿਹੜਾ ਮੈਂਸ਼ਨ ਕਰ ਦਿੱਤਾ। ਸੋ ਜਿਹੜੇ ਨੌਜਵਾਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਲਾਗਤ ਲਗਾ ਕੇ ਜਿਹੜੇ ਧੱਕੇ ਖਾਂਦੇ ਨੇ, ਸੋ ਉਹਨਾਂ ਵਾਸਤੇ ਇਹਨਾਂ ਵੀਰ ਨੇ ਇੱਕ ਬਹੁਤ ਵਧੀਆ ਜਿਹੜਾ ਮੈਸੇਜ ਜਿਹੜਾ ਦਿੱਤਾ ਵਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।